ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ Batan mulakatan ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਅੱਜ ਸਾਡੇ ਦੇ ਨਾਲ ਸੀਨੀਅਰ ਯੂਥ ਆਗੂ, ਜੋ ਕਿ ਸ਼ਹਿਰ ਕੁਰਾਲੀ ਤੇ ਹਲਕਾ ਖਰੜ ਦੇ ਵਿੱਚ ਇੱਕ ਵੱਖਰੀ ਪਹਿਚਾਣ ਰੱਖਦੇ ਨੇ, ਜੋ ਟਕਸਾਲੀ ਕਾਂਗਰਸੀ ਨੇ, ਤੇ ਅਲੱਗ-ਅਲੱਗ ਮੁੱਦਿਆਂ ਤੇ ਉਹਨਾਂ ਦੇ ਨਾਲ ਸਾਂਝ ਪਾਉਣੀ ਹੈ। ਮੇਰੇ ਨਾਲ ਨੇ ਅਮਿਤ ਗੌਤਮ ਜੀ, ਜੋ ਕਿ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਹੈ। ਤੇ ਗੌਤਮ ਜੀ, ਬਹੁਤ ਬਹੁਤ ਸਵਾਗਤ।
ਅਵਤਾਰ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਸਵਾਗਤ, ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ। ਤੇ ਜੇਕਰ ਕਿ ਆਪਾਂ ਅੱਜ ਗੱਲ ਜਿਹੜੀ ਰਾਜਨੀਤਿਕ ਪੁਆਇੰਟਾਂ ਤੇ ਆਪਾਂ ਗੱਲ ਕਰਨੀ ਹੈ, ਵੀ ਜੇਕਰ ਆਪਾਂ ਲੋਕਲ ਰਾਜਨੀਤੀ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ?
ਲੋਕਲ ਰਾਜਨੀਤੀ ਹਲੇ ਥੋੜ੍ਹੀ ਜਿਹੀ ਭਖੀ ਹੋਈ ਹੈ ਜੀ, ਕਿਉਂਕਿ ਐਮ ਸੀ ਇਲੈਕਸ਼ਨਸ ਕਦੋਂ ਹੋਣੇ ਹਲੇ ਕਿਸੇ ਨੂੰ ਕੋਈ ਪਤਾ ਨਹੀਂ, ਲੇਕਿਨ ਜ਼ੋਰ ਸ਼ੋਰ ਨਾਲ ਸਾਰੇ ਉਮੀਦਵਾਰ ਤਿਆਰੀ ਕਰ ਰਹੇ ਹੈ ਔਰ ਕਰਨੇ ਵੀ ਚਾਹੀਦਾ।
ਹੂੰ ਹੂੰ
ਪਰ ਅਫਸੋਸ ਦੀ ਗੱਲ ਇਹ ਹੈ ਕਿ ਪੰਜ ਸਾਲ ਬਾਅਦ ਹੀ ਇਹ ਐਕਟੀਵਿਟੀਜ਼ ਦਿਖਾਈ ਜਾਂਦੀਆਂ।
ਹੂੰ
ਜਿਵੇਂ ਕਿ ਹੁਣ ਤੁਹਾਨੂੰ ਅੱਜ ਛੇ ਕੁ ਮਹੀਨੇ ਹੁਣ ਤੁਹਾਨੂੰ ਸਾਰਿਆਂ ਨੂੰ ਦਿਖੂਗਾ, ਹਰ ਲੀਡਰ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਛੋਟੀ ਛੋਟੀ ਪ੍ਰੋਬਲਮ ਵਿੱਚ ਫੋਟੋ ਖਿਚਾਉਂਗੇ,
ਹੂੰ ਬਿਲਕੁਲ,
ਲੋਕਾਂ ਦਾ ਆਪਣਾ ਧਿਆਨ ਆਪਣੇ ਵੱਲ ਖਿੱਚੋਗੇ। ਇਹ ਮੌਜੂਦਾ ਐਮ ਸੀ ਚਾਹੇ ਜਿੱਤੇ ਹੋਏ ਹੈ, ਚਾਹੇ ਹਾਰੇ ਹੋਏ ਹੈ, ਚਾਹੇ ਨਵੇਂ ਇਲੈਕਸ਼ਨ ਲੜਨਾ ਚਾਹੁੰਦੇ ਹੈ, ਸਮਝ ਨਹੀਂ ਆਉਂਦੀ ਉਹ ਪੰਜ ਸਾਲਾਂ ਬਾਅਦ ਹੀ ਕਿਉਂ ਐਕਟੀਵੇਟ ਹੁੰਦੇ ਆ।
ਹੂੰ
ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਵੀ ਹੁਣ ਮੈਂ ਪਿੱਛੇ ਜੇ ਕੱਲ੍ਹ ਪਰਸੋਂ ਦੇਖ ਰਿਹਾ ਸੀਗਾ, ਉਹ ਕੋਈ ਕਹਿ ਰਿਹਾ ਸੀਗਾ ਜੀ ਲਓ ਜੀ ਆਹ ਪ੍ਰਧਾਨ ਜੀ ਨੇ ਕੰਮ ਕਰਾਤਾ ਜੀ, ਇਹ ਕਰਾਤਾ। ਪੰਜ ਸਾਲ ਬਾਅਦ ਹੀ ਕਿਉਂ ਕੰਮ ਹੁੰਦੇ?
ਬਿਲਕੁਲ, ਬਲਕਿ ਉਹ ਤਾਂ ਪੰਜ ਸਾਲ ਵਾਸਤੇ ਚੁਣੇ ਨੇ, ਉਹਨੂੰ ਪੰਜ ਸਾਲ ਹੀ ਸਰਗਰਮ ਰਹਿਣਾ ਚਾਹੀਦਾ।
ਯੈਸ, ਔਰ ਚਾਹੇ ਉਹ ਹਾਰਿਆ ਹੋਇਆ, ਕਿਉਂਕਿ ਇੰਡੀਅਨ ਪੋਲੀਟਿਕਸ ਦੇ ਵਿੱਚ ਸਭ ਤੋਂ ਬੜੀ ਪ੍ਰੋਬਲਮ ਹੈ ਜਿਹੜਾ ਬੰਦਾ ਹਾਰ ਜਾਂਦਾ ਉਹ ਇੱਕ ਤਰ੍ਹਾਂ ਤੋਂ ਆਪਣੇ ਆਪ ਨੂੰ ਸਿਆਸਤ ਤੋਂ ਦੂਰ ਕਰ ਲੈਂਦਾ, ਕਿਨਾਰਾ ਕਰ ਜਾਂਦਾ, ਜਿਸ ਕਰਕੇ ਉਹ ਫਿਰ ਜਿਹੜਾ ਜਿੱਤਿਆ ਹੋਇਆ ਉਹਨੂੰ ਕੰਫਰਟ ਜ਼ੋਨ ਮਿਲ ਜਾਂਦਾ, ਉਹ ਕੰਮ ਕਰੇ ਨਾ ਕਰੇ ਡਿਪੈਂਡ ਹੈ।
ਹੂੰ ਕਿਨਾਰਾ ਕਰ ਜਾਂਦਾ, ਸਰਗਰਮ। ਹੂੰ
ਜਿਹੜੇ ਹਾਰੇ ਹੋਏ ਆ ਨਾ, ਉਹ ਜੇ ਰਸਤਾ ਛੱਡ ਦਿੰਦੇ ਆ, ਅਗਲੇ ਪੰਜ ਸਾਲ ਬਾਅਦ ਫੇਰ ਉਹੀ ਚਿਹਰੇ ਆਉਂਦੇ ਆ,
ਹੂੰ
ਉਹ ਫੇਰ ਐਕਟੀਵੇਟ ਹੁੰਦੇ ਆ। ਉਹਦੇ ਨਾਲ ਧੜਾਬੰਦੀ ਔਰ ਲੋਕਾਂ ਵਿੱਚ ਇੱਕ ਦੂਏ ਪ੍ਰਤੀ ਜੈਲਸੀ ਵੱਧ ਜਾਂਦੀ ਹੈ।
ਹੂੰ
ਔਰ ਸਾਰੇ ਹੀ ਸਾਡੇ ਕੁਰਾਲੀ ਦੇ ਬੰਦੇ ਵੋਟਰ ਬਹੁਤ ਸੂਝਵਾਨ ਹੈ। ਉਹਨਾਂ ਨੂੰ ਸਿਰਫ ਇੱਕੇ ਬੇਨਤੀ ਹੈ ਕਿ ਇਹ ਮਾਹੌਲ ਛੇ ਕੁ ਮਹੀਨੇ ਦਾ ਹੀ ਹੈ, ਉਸ ਤੋਂ ਬਾਅਦ ਆਪਾਂ ਨੇ ਫੇਰ ਇਕੱਠੇ ਰਹਿਣਾ।
ਹੂੰ
ਜੈਲਸੀ ਨਾ ਵਧਾਓ, ਇਕੱਠੇ ਰਹੋ। ਔਰ ਖਾਸ ਕਰਕੇ ਲੀਡਰਾਂ ਨੂੰ ਹੈ ਵੀ ਵੀਰ ਜੀ, ਨਾਲੀਆਂ ਤਾਂ ਬਣਦੀਆਂ ਰਹਿਣੀਆਂ, ਥੋਤੇ ਨਹੀਂ ਬਣੀਆਂ ਤਾਂ ਅਗਲਾ ਕੋਈ ਬਣਾ ਦੂਗਾ, ਉਹ ਫੋਟੋਆਂ ਖਿਚਾਉਣੇ ਵਾਲਾ ਚੱਕਰ ਛੱਡ ਦਿਓ।
ਮੈਂ ਮਿੱਤ ਜੀ, ਮੈਂ ਟੋਕਾਂ ਜੇ ਤੁਹਾਡੀ ਗੱਲ ਨੂੰ, ਤੁਸੀਂ ਲੰਮੀ ਕਰ ਰਹੇ ਹੋ ਗੱਲ ਨੂੰ, ਤਾਂ ਜ਼ਿਆਦਾਤਰ ਮਤਲਬ ਇਹ ਤੁਸੀਂ ਕਹਿੰਦੇ ਹੋ ਵੀ ਜਲਸੀ ਵੱਧਦੀ ਹੈ, ਗੁੱਟਬੰਦੀ ਵੱਧਦੀ ਹੈ, ਇਹਦਾ ਕਾਰਨ ਕੀ ਹੁੰਦਾ?
ਕਾਰਨ ਛੋਟੀ ਸੋਚ ਹੈ, ਕਿਉਂਕਿ ਹਰ ਜਿਤਨਾ ਇੱਕ ਬੰਦੇ ਨੇ, ਚਾਹੇ ਤੁਸੀਂ ਵੀਹ ਖੜ੍ਹ ਜਾਓ ਚਾਹੇ ਦੋ ਖੜ੍ਹ ਜਾਓ,
ਹੂੰ ਹੂੰ ਬਿਲਕੁਲ।
ਡੇਲੀ ਅਟਰੈਕਸ਼ਨ ਹੁੰਦਾ, ਕੰਮ ਕਰਨ ਦਾ ਜਜ਼ਬਾ ਹੁੰਦਾ, ਫੈਮਿਲੀ ਬੈਕਗਰਾਊਂਡ ਹੁੰਦਾ।
ਹੂੰ ਹੂੰ
ਐਮ ਸੀ ਇਲੈਕਸ਼ਨਾਂ 'ਚ ਉਹ ਬੰਦੇ ਖੜ੍ਹਦੇ ਨੇ ਜਿਨ੍ਹਾਂ ਕੋਲ ਸਿਰਫ ਪੈਸਾ ਹੈ। ਉਹ ਕੋਈ ਕਹਿ ਦੂਗਾ ਜੀ ਮੈਂ ਇੰਨੇ ਪੈਸੇ ਖਰਚ ਦੂੰਗਾ ਮੈਂ ਜਿੱਤ ਜਾਊਂਗਾ, ਕੋਈ ਕਹਿੰਦਾ ਮੈਂ ਇੰਨੇ ਪੈਸੇ ਖਰਚ ਦੂੰਗਾ ਮੈਂ ਚੇਅਰਮੈਨ ਹੀ ਲੈ ਜਾਊਂਗਾ ਜਾਂ ਮੈਂ ਪ੍ਰੈਜ਼ੀਡੈਂਟ ਹੀ ਲੈ ਜਾਊਂਗਾ।
ਹੂੰ ਹੂੰ
ਉਹਦੇ ਨਾਲ ਸ਼ਹਿਰ ਦਾ ਹੀ ਨੁਕਸਾਨ ਹੈ, ਕਿਸੇ ਦਾ ਕੋਈ ਨੁਕਸਾਨ ਨਹੀਂ। ਉਹ ਵੋਟਾਂ ਪਾ ਕੇ, ਖਰੀਦ ਕੇ ਜਾਂ ਜੋ ਮਰਜ਼ੀ ਕਰਕੇ ਐਫਰਟਸ ਲਾ ਕੇ ਪੈਸੇ ਦਾ ਉਹ ਜਿੱਤ ਜੇ ਮੈਂ ਨੁਕਸਾਨ ਹੋ ਜਾਂਦਾ, ਕਿਉਂਕਿ ਉਹਨਾਂ ਨੇ ਮੁੜ ਕੇ ਮਿਲਣਾ ਤਾਂ ਹੈ ਨਹੀਂ। ਇਹੀ ਚੀਜ਼ ਲੋਕਾਂ ਨੂੰ ਸਮਝਣੀ ਪੈਣੀ ਹੈ ਪਹਿਲਾਂ
ਗੌਤਮ ਜੀ, ਛੋਟਾ ਜਿਹਾ ਸ਼ਹਿਰ ਹੈ, ਬਹੁਤ ਛੋਟਾ ਜਿਹਾ ਸ਼ਹਿਰ ਹੈ, ਜੇ ਕਿਤੇ ਆਪਾਂ ਹੋਰ ਮੁਕਾਬਲੇ, ਮੋਹਾਲੀ ਦੇ ਮੁਕਾਬਲੇ, ਰੋਪੜ ਦੇ ਮੁਕਾਬਲੇ ਦੇਖੀਏ ਤਾਂ ਖੇਤਰਫਲ ਤੌਰ ਤੇ ਵੀ ਚਲੋ, ਤਾਂ ਮਤਲਬ ਵੀ ਜਿਵੇਂ ਦਾ ਵਿਕਾਸ ਹੋਣਾ ਚਾਹੀਦਾ, ਮਤਲਬ ਜਿੰਨੇ ਇੱਥੇ ਪੇਮੈਂਟ ਆਉਂਦੀ ਹੈ, ਜਿੰਨੇ ਇੱਥੇ ਪੈਸੇ ਆਉਂਦੇ, ਜਿੰਨੇ ਇੱਥੇ ਗ੍ਰਾਂਟ ਆਉਂਦੀਆਂ, ਉਸ ਹਿਸਾਬ ਨਾਲ ਇਹ ਗਰੋਥ ਨਹੀਂ ਕਰ ਰਹੇ।
ਜੀ। ਸਰ, ਪਹਿਲੀ ਗੱਲ ਤਾਂ ਚਾਰ ਸਾਲ ਮਾ ਮੈਨੂੰ ਤਾਂ ਲੱਗਦਾ ਨਹੀਂ ਕੋਈ ਪੰਜਾਬ ਸਰਕਾਰ ਨੇ, ਗੌਰਮੈਂਟ ਨੇ ਕੋਈ ਗ੍ਰਾਂਟ ਦਈ ਹੋ ਕੇ, ਨਥਿੰਗ।
ਹੂੰ
ਤਰੱਕੀ ਕਰਨੇ 'ਚ ਮੈਂ ਪਹਿਲਾਂ ਵੀ ਕਿਹਾ ਵੀ ਸਾਡੇ ਬੰਦੇ ਸਿਰਫ ਨਾਲੀਆਂ ਤੱਕ ਹੀ ਸੀਮਿਤ ਹੈ, ਜਿਹੜੇ ਲੀਡਰ ਹੈ ਨਾਲੀਆਂ ਤੱਕ ਹੀ ਸੀਮਿਤ ਹੈ।
ਹੂੰ
ਹੁਣ ਵੀ ਤੁਸੀਂ ਦੇਖੋਗੇ ਨਿਊਜ਼ਪੇਪਰ ਚੱਕ ਕੇ, ਇਹ ਜੀ ਫਲਾਣਾ ਜੀ ਸਿੰਘ ਜੀ ਜਾਂ ਜਾਂ ਕੋਈ ਵੀ ਏ ਬੀ ਸੀ ਨਾਲੀ ਦਾ ਉਦਘਾਟਨ ਕਰ ਰਹੇ ਹੈ ਜੀ ਜਾਂ ਗਲੀ ਦਾ ਉਦਘਾਟਨ ਕਰ ਰਹੇ ਹੈ ਜੀ।
ਹੂੰ ਹੂੰ
ਕੋਈ ਮੁੱਦਾ ਨਹੀਂ ਹੈ ਸਾਨੂੰ ਟਰਾਂਸਪੋਰਟੇਸ਼ਨ ਕਿਵੇਂ ਕਰਨੀ ਚਾਹੀਦੀ ਹੈ, ਸਾਨੂੰ ਬਿਜ਼ਨਸ ਕਿੱਦਾਂ ਵਧਾਉਣਾ ਚਾਹੀਦਾ ਹੈ, ਸਾਡੇ ਸ਼ਹਿਰ 'ਚ ਬਿਜ਼ਨਸ ਗਰੋਥ ਕਿਵੇਂ ਕਰੇ, ਉਹ ਕੋਈ ਵੀ ਐਮ ਸੀ ਨਹੀਂ ਬੋਲੂਗਾ।
ਹੂੰ
ਸਿਰਫ ਵਾਰਡ 'ਚ ਐਂ ਕਹੂੰਗਾ ਜੀ ਅਸੀਂ ਇੱਥੇ ਨਾਲੀ ਬਣਾ ਦੂੰਗੇ ਜੀ, ਆਹ ਜਿਹੜੀ ਨਾਲੀ ਪੱਟੀ ਆ ਬੰਦ ਕਰਾ ਦੂੰਗੇ ਬਸ।
ਤੁਹਾਡਾ ਪਰਿਵਾਰ ਬਹੁਤ ਸਾਲਾਂ ਤੋਂ ਸਰਗਰਮ ਹੈ ਰਾਜਨੀਤੀ ਦੇ ਵਿੱਚ, ਤੁਸੀਂ ਸਮਾਜ ਸੇਵਾ ਦੇ ਤੌਰ ਤੇ ਜਾਣੇ ਜਾਂਦੇ ਹੋ, ਇਕੱਲਾ ਸ਼ਹਿਰ ਦੇ ਵਿੱਚ ਨਹੀਂ, ਇਲਾਕੇ ਵਿੱਚ ਨਹੀਂ, ਹਲਕੇ ਵਿੱਚ ਨਹੀਂ, ਤੁਹਾਡਾ ਪੰਜਾਬ ਦੇ ਵਿੱਚ ਨਾਮ ਹੈ। ਫਿਰ ਹੁਣ ਤੁਸੀਂ ਕਿਤੇ ਤੁਸੀਂ ਵੀ ਕੁੱਦ ਰਹੇ ਹੋ ਇਸ ਵਾਰ ਚੋਣਾਂ 'ਚ?
ਦੇਖੋ, ਅਸੀਂ ਸ਼ਹਿਰ ਸਾਡਾ ਪਰਿਵਾਰ ਨੇ ਬਹੁਤ ਨਾਮ ਕਮਾਇਆ, ਸਾਡੇ ਤਾਇਆ ਜੀ ਨੇ ਬਹੁਤ ਨਾਮ ਕਮਾਇਆ ਔਰ ਲੋਕਾਂ ਦੀਆਂ ਉਮੀਦਾਂ ਵੀ ਹੈ ਸਾਡੇ ਤੋਂ ਵੀ, ਸਾਡੇ ਪਰਿਵਾਰ ਤੋਂ ਵੀ।
ਹੂੰ ਬਿਲਕੁਲ ਬਿਲਕੁਲ। ਹੂੰ
ਹਾਲੇ ਅਸੀਂ ਜਿੰਨਾ ਵੀ ਸਾਡਾ ਸਰਕਲ ਹੈ, ਅਸੀਂ ਸਾਰਿਆਂ ਨਾਲ, ਕਿਉਂਕਿ ਸਾਨੂੰ ਬਜ਼ੁਰਗਾਂ ਨੇ ਇੱਕ ਹੀ ਚੀਜ਼ ਲਾਈ ਹੈ, ਜੋ ਸਲਾਹ ਕਰਕੇ ਚੱਲੋਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ, ਜੇ ਤੁਸੀਂ ਇਕੱਲੇ ਚੱਲੋਗੇ, ਆਪਣੀ ਮਰਜ਼ੀ ਥੋਪੋਗੇ ਤਾਂ ਪਿੱਛੇ ਰਹਿ ਜਾਓਗੇ।
ਉਹੀ ਫੇਰ ਗੱਲ ਤੁਹਾਡੇ ਵਾਲੀ ਸਹੀ ਗੱਲ ਹੈ ਵੀ ਫੇਰ ਗੁੱਟਬੰਦੀ ਜ਼ਾਹਰ ਹੁੰਦੀ ਹੈ, ਫੇਰ ਵੀ ਸਾਨੂੰ ਤਾਂ ਪੁੱਛੇ ਕਿਸੇ ਨੇ, ਆਪਣੇ ਤੌਰ ਤੇ ਖੜ ਗਏ ਹਾਂ।
ਜ਼ਾਹਰ ਹੁੰਦੀ ਹੈ, ਪੁੱਛਿਆ ਨਹੀਂ। ਅਸੀਂ ਸਾਰਿਆਂ ਨਾਲ ਹਾਲੇ ਸਲਾਹ ਕਰ ਰਹੇ ਹਾਂ ਕਿਆ ਕਰਨਾ ਚਾਹੀਦਾ, ਔਰ ਤਕਰੀਬਨ ਪੋਜ਼ੀਟਿਵ ਹੈ।
ਜਿੱਥੇ ਜੋ ਕਹੂੰਗੇ ਸਾਡੇ ਸਲਾਹਕਾਰ, ਸਾਡੇ ਜੇ ਉਹ ਸਲਾਹਕਾਰ ਨਹੀਂ, ਉਹ ਸਾਡੀ ਫੈਮਿਲੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਸਾਡੇ ਪਰਿਵਾਰ ਨੂੰ ਪਹੁੰਚਾਇਆ, ਤਾਂ ਉਹਨਾਂ ਦੇ ਬਦੌਲਤ ਹੀ ਪਹੁੰਚੇ ਅਸੀਂ, ਕਿਉਂਕਿ ਜੇ ਅਸੀਂ ਸਲਾਹ ਕਰਕੇ ਨਾ ਚੱਲਦੇ ਤਾਂ ਸ਼ਾਇਦ ਅਸੀਂ ਬਹੁਤ ਪਿੱਛੇ ਰਹਿ ਜਾਂਦੇ।
ਹੂੰ ਹੂੰ
ਔਰ ਅਸੀਂ ਇਹ ਰੀਤ ਅੱਗੇ ਚਲਾਉਣੀ ਹੈ, ਸਾਰਿਆਂ ਨਾਲ ਸਲਾਹ ਕਰਕੇ ਆਪਣੇ ਸਮਰਥਕਾਂ ਨਾਲ, ਫਿਰ ਅਸੀਂ ਅਗਲਾ ਫੈਸਲਾ ਜ਼ਰੂਰ ਸੁਣਾਉਂਗੇ
ਕੁਰਾਲੀ ਦੇ ਵਿੱਚ ਜਿਹੜੇ ਸਤਾਰਾਂ ਐਮ ਸੀ ਨੇ, ਸਤਾਰਾਂ ਵਾਰਡ ਨੇ, ਸਤਾਰਾਂ ਐਮ ਸੀ ਨੇ, ਕਿਵੇਂ ਦੇਖਦੇ ਹੋ ਸਾਰਿਆਂ ਦੀ ਕਾਰਜਕਾਰੀ, ਕਿੰਨੇ ਕੁ ਦੀ ਵਧੀਆ, ਕਿੰਨੇ ਨੂੰ ਤੁਸੀਂ ਠੀਕ ਸਮਝਦੇ ਹੋ, ਕਿੰਨੇ ਕੁ ਦਾ?
ਜੀ। ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ।
ਹੂੰ
ਗੱਲ ਨੂੰ ਫੇਰ ਘੁੰਮ ਘੁਮਾ ਕੇ ਉੱਥੇ ਨਾਲਿਆਂ 'ਤੇ ਆ ਜਾਣੀ ਹੈ ਵੀਰ ਜੀ, ਕੋਈ ਫਾਇਦਾ ਨਹੀਂ।
ਹੂੰ
ਇਹ ਆਪਾਂ ਅਗਲੇ ਪੰਜ ਸਾਲ ਦੀ ਗੱਲ ਕਰਨੀ ਵੀ ਆਪਾਂ ਨੇ ਅਗਲੇ ਪੰਜ ਸਾਲ ਕਿਆ ਕਰਨਾ ਹੈ।
ਵਾਰਡਬੰਦੀ ਦਾ ਕੀ ਨੁਕਸਾਨ ਹੈ ਲੱਗਦਾ ਵੀ ਜਿਵੇਂ ਵਾਰਡਬੰਦੀ ਹੁਣ?
ਹਾਂ, ਇਹ ਤੁਸੀਂ ਬਹੁਤ ਵਧੀਆ ਕੁਐਸਚਨ ਹੈ। ਇਹ ਵਾਰਡਬੰਦੀ ਦਾ ਮੁੱਦਾ ਬਹੁਤ ਬਹੁਤ ਭਖਿਆ ਹੋਇਆ ਔਰ ਸਪੈਸ਼ਲੀ ਮੈਂ ਸਾਰੇ ਕੁਰਾਲੀ ਵਾਲਿਆਂ ਨੂੰ ਕਹਿੰਦਾ ਵੀ ਤੁਸੀਂ ਇਸ ਵਾਰਡਬੰਦੀ ਦਾ ਵਿਰੋਧ ਕਰੋ।
ਹੂੰ
ਹਾਲਾਂਕਿ ਜਿਹੜੇ ਵਾਰਡ ਬਣੇ ਆ ਉਹ ਮੇਰੇ ਸਾਡੇ ਹੱਕ 'ਚ ਹੈ, ਪਰ ਮੈਂ ਫਿਰ ਵੀ ਕਹਿ ਰਿਹਾ ਤੁਸੀਂ ਇਹਦਾ ਵਿਰੋਧ ਕਰੋ, ਕਿਉਂਕਿ ਪਿਛਲੇ ਟਾਈਮ ਪਹਿਲਾਂ ਵਾਰਡਬੰਦੀ ਹੋਈ ਤਾਂ ਸਭ ਦੇ ਆਧਾਰ ਕਾਰਡ ਚੇਂਜ ਹੋ ਗਏ, ਐਡਰੈਸ ਚੇਂਜ ਹੋ ਗਏ, ਔਰ ਜੋ ਹੁਣ ਸਿਸਟਮ ਚੱਲਿਆ ਹੋਇਆ ਨਾ ਸਾਰਾ ਕੰਪਿਊਟਰਾਈਜ਼ਡ ਹੈ, ਹਰ ਬੰਦੇ ਨੂੰ ਧੱਕੇ ਖਾਣੇ ਪੈਣੇ ਆ ਦਫ਼ਤਰਾਂ ਦੇ, ਆਪਣਾ ਸਾਰੇ ਡਾਕੂਮੈਂਟ ਚੇਂਜ ਹੋਣਗੇ, ਪਾਸਪੋਰਟ ਚੇਂਜ ਹੋਣਗੇ।
ਸਾਰੇ ਸਾਰੇ ਡਾਕੂਮੈਂਟ ਚੇਂਜ ਹੋਣਗੇ। ਹੂੰ
ਔਰ ਸਾਡੇ ਸ਼ਹਿਰ ਦੇ ਜੋ ਛੋਟੇ ਬੱਚੇ ਹੈ, ਕੋਈ ਬਾਹਰ ਚੰਡੀਗੜ੍ਹ ਪੜ੍ਹ ਰਿਹਾ, ਕੋਈ ਕਿਸੇ ਵਧੀਆ ਸਕੂਲ 'ਚ ਪੜ੍ਹ ਰਿਹਾ ਜਾਂ ਲੋਕਲ ਸਕੂਲ 'ਚ ਪੜ੍ਹ ਰਿਹਾ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਫਿਰ ਆਧਾਰ ਕਾਰਡ ਚੇਂਜ ਕਰਨੇ ਪੈਣੇ, ਐਡਰੈਸ ਚੇਂਜ ਕਰਨੇ ਪੈਣੇ, ਜਿਹਦੇ 'ਚ ਖੱਜਲ ਖੁਆਰੀ ਮਾਂ ਬਾਪ ਦੀ ਹੈ।
ਹੂੰ
ਔਰ ਤੁਸੀਂ ਅੱਜ ਦਾ ਅੱਜ ਕੱਲ੍ਹ ਦਾ ਜ਼ਮਾਨਾ ਇਹ ਹੈ ਵੀ ਜੇ ਤੁਸੀਂ ਇੱਕ ਦਿਨ ਕੰਮ ਨਹੀਂ ਕਰਦੇ ਤਾਂ ਤੁਸੀਂ ਘੱਟੋ ਘੱਟ ਦਸ ਪੰਦਰਾਂ ਦਿਨ ਪਿੱਛੇ ਚਲੇ ਜਾਂਦੇ ਆ ਆਪਣੀ ਇਨਕਮ ਦੇ ਹਿਸਾਬ ਨਾਲ।
ਸਰਕਾਰ ਨੇ ਤਾਂ ਇੱਕ ਨੋ- ਇੱਕ ਨੋਟੀਫਿਕੇਸ਼ਨ ਜਾਰੀ ਕਰਨਾ, ਪਰ ਲੋਕਾਂ ਨੂੰ ਬੜੀ ਸਮੱਸਿਆ ਆਉਣੀ ਹੈ, ਕਿੰਨੇ ਡਾਕੂਮੈਂਟ ਉਹਨਾਂ ਨੂੰ ਸਾਰੇ ਜਿਹੜੇ ਚੇਂਜ ਕਰਨੇ ਪੈਣੇ।
ਸਾਰੇ ਉਹ ਸਾਰੇ ਡਾਕੂਮੈਂਟ ਪੂਰੇ ਕਰਦੇ ਹੀ ਥੱਕ ਜਾਣਾ ਉਹਨਾਂ ਨੇ।
ਪਰ ਲੋਕ ਖੁੱਲ੍ਹ ਕੇ ਬੋਲ ਨਹੀਂ ਰਹੇ ਗੌਤਮ ਜੀ, ਬੋਲ ਨਹੀਂ ਰਹੇ ਲੋਕ ਇਹ।
ਨਹੀਂ, ਬੋਲ ਰਹੇ हैं ਜੀ ਸਰ, ਬੋਲ ਰਹੇ हैं, ਬੋਲ ਰਹੇ हैं, ਲੇਕਿਨ ਕੁਛ ਹੈ ਕਿ ਲੋਕਾਂ ਦਾ ਰੁਝਾਨ ਥੋੜ੍ਹਾ ਜਿਹਾ ਲੇਟ ਆਉਂਦਾ, ਪਰ ਆ ਰਿਹਾ ਸਭ ਬਰਾ ਸਭ ਇਸ ਚੀਜ਼ ਦਾ ਵਿਰੋਧ ਕਰ ਰਹੇ ਹੈ।
ਹੂੰ
ਔਰ ਬੜੇ ਸ਼ਰਮ ਦੀ ਗੱਲ ਹੈ ਇਹ ਸਾਡੇ ਲੀਡਰਾਂ ਵਾਸਤੇ।
ਹੂੰ
ਪੋਲੀਟੀਕਲ ਲੀਡਰ ਆਪਣਾ ਵਾਰਡ ਜਿੱਤਣ ਵਾਸਤੇ ਕੋਈ ਗਲੀ ਇੱਧਰ ਨੂੰ ਪਾਤੀ, ਕੋਈ ਇੱਧਰ ਨੂੰ ਪਾਤੀ, ਕਿਸੇ ਦਾ ਮਾਂ ਕਿਸੇ ਵਾਰਡ 'ਚ ਅਤੇ ਬੇਟਾ ਕਿਸੇ ਵਾਰਡ 'ਚ, ਇੱਕ ਮਕਾਨ ਦੇ ਚਾਰ ਚਾਰ ਹਿੱਸੇ ਹੈਂ।
ਹੂੰ
ਜਿੱਥੇ ਜਨਰਲ ਕੈਟਾਗਰੀ ਰਹਿ ਰਹੀ ਹੈ ਉੱਥੇ S C B C reserve ਕਰਤੇ, ਸਿਰਫ ਆਪਣੇ ਕੈਂਡੀਡੇਟ ਆਪਣੀ ਸਿਆਸਤ ਚਮਕਾਉਣ ਵਾਸਤੇ।
ਸਿਰਫ ਆਪ ਆਪ ਆਪਣੀ ਸਿਆਸਤ ਚਮਕਾਉਣ ਵਾਲਾ।
ਲੋਕਾਂ ਨੇ ਜਵਾਬ ਫਿਰ ਵੀ ਦੇ ਦੇਣਾ, ਦੇਣਾ ਵੀ ਨਾ ਪੱਖੀ ਹੋਏ ਇਹਨਾਂ ਨੂੰ, ਪਰ ਸਾਨੂੰ ਸਾਰੇ ਪੋਲੀਟੀਕਲ ਲੀਡਰਸ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਜਿਸ ਜਨਤਾ ਦੇ ਕਮਾ ਜਨਤਾ ਦੇ ਵਿੱਚ ਜਵਾਬ ਜਾਣਾ, ਜਵਾਬਦੇਹੀ ਦੇਣੀ ਹੈ, ਉਹਨਾਂ ਦਾ ਪਹਿਲਾਂ ਸਲਾਹ ਮਸ਼ਵਰਾ ਕਰਕੇ ਫਿਰ ਵਾਰਡਬੰਦੀ ਕਰਦੇ।
ਹੂੰ ਹਾਂ, ਜਿਹਨਾਂ ਜਿਨ੍ਹਾਂ ਨੇ ਸਾਨੂੰ ਚੁਣਿਆ ਹੋਇਆ ਉਹਨਾਂ ਦੀ ਤਾਂ ਘੱਟੋ ਘੱਟ ਗੱਲਬਾਤ ਸੁਣੋ ਤੁਸੀਂ ਨਾ।
ਸੁਣੋ, ਘੱਟੋ ਘੱਟ ਤੁਸੀਂ ਜਾਂ ਤਾਂ ਵਾਰਡ ਬੰਦੇ ਵੜਦੇ ਹੁੰਦੇ, ਵਾਰਡ ਵੀ ਸਤਾਰਾਂ,
ਹੂੰ ਹੂੰ ਬਿਲਕੁਲ।
ਕੋਈ ਪਾਪੂਲੇਸ਼ਨ ਇੰਨੀ ਨਹੀਂ ਵਧੀ ਵੀ ਤੁਹਾਨੂੰ ਇੰਕਰੋਚਮੈਂਟ ਕਰੀ ਹੈ ਜਾਂ ਦਸ ਵੀਹ ਹਜ਼ਾਰ ਬੰਦਾ ਇੱਧਰ ਉੱਧਰ ਤੇ ਬਾਹਰ ਤੇ ਆ ਗਿਆ, ਕੋਈ ਨਹੀਂ ਆਇਆ।
ਹੂੰ
ਤੁਸੀਂ ਸਤਾਰਾਂ ਵਾਰਡਾਂ ਨੂੰ ਫੇਰ ਉਹੀ ਕੱਟ ਵੱਢ ਕਰਕੇ ਸਿਰਫ ਆਪਣੇ ਜਿੱਤ ਮਿਊਨਿਸਪੈਲਿਟੀ ਪਰ ਕਬਜ਼ਾ, ਆਹ ਛੋਟੀਆਂ ਗੱਲਾਂ ਹੈ।
ਹੂੰ
ਲੋਕਾਂ ਨੂੰ ਤੰਗ ਨਾ ਕਰੋ, ਵਾਰਡਬੰਦੀ 'ਚ ਨਾ ਤੰਗ ਕਰੋ। ਔਰ ਸਾਡਾ ਸੁਝਾਅ ਇਹੀ ਹੈ, ਹੁਣ ਮੈਂ ਅਸੀਂ ਲਿਖਤੀ ਤੌਰ 'ਤੇ ਬਹੁਤ ਜਲਦੀ ਰਾਜਪਾਲ ਨੂੰ ਮਿਲੂੰਗੇ ਕਿ ਸਾਡੇ ਕੁਰਾਲੀ ਨੂੰ ਵੀ ਵਾਰਡਬੰਦੀ ਛੱਡ ਕੇ ਸੈਕਟਰ ਦੇ ਵਿੱਚ ਤਬਦੀਲ ਕਰਿਆ ਜਾਵੇ, ਤਾਂ ਕਿ ਕਿਸੇ ਯੋਜਨਾਸ਼ੀਲ ਜਿਹੜੀ ਗੌਰਮੈਂਟ ਦੀ ਕਿਆ ਕਹਿੰਦੇ ਉਹਨੇ ਸਹੂਲਤਾਂ ਨੇ ਉਹ ਸਾਡੇ ਸ਼ਹਿਰ ਨੂੰ ਮਿਲ ਸਕੇ।
ਹੂੰ ਸਹੂਲਤਾਂ ਨੇ, ਹੂੰ
ਕਿਉਂਕਿ ਵਾਰਡਬੰਦੀ ਦਾ ਇੱਕ ਇੱਦਾਂ ਹੋ ਜਾਂਦਾ, ਤੁਸੀਂ ਵਾਰਡ ਨੰਬਰ ਫਲਾਣੇ 'ਚ ਇੰਨਾ ਪੈਸਾ ਲਾਇਆ, ਅਗਲੀ ਵਾਰ ਉਹ ਵਾਰਡ ਹੁੰਦਾ ਹੀ ਨਹੀਂ, ਕਾਗਜ਼ਾਂ 'ਚ ਨਹੀਂ ਹੁੰਦਾ, ਉਹ ਫੇਰ ਪਿੱਛੇ ਰਹਿ ਜਾਂਦੇ।
ਹੂੰ
ਜਿਹੜੀ ਇੱਕ ਨਾਲੀ ਪੱਟ ਹੋ ਗਈ, ਉਹ ਤੇਰਾਂ 'ਚ ਹੈ, ਇੱਕ ਬਾਰਾਂ 'ਚ ਹੈ, ਇੱਕ ਦੋ 'ਚ ਹੈ, ਕਿਸੇ ਨੂੰ ਕੋਈ ਨਹੀਂ ਪਤਾ ਲੱਗਦਾ।
ਹੂੰ ਹੂੰ
ਉਹ ਇਸ ਕਰਕੇ ਤਾਂ ਹੀ ਕਹਿ ਰਹੇ ਵੀ ਸੱਤਰ ਸਾਲ ਬਾਅਦ ਵੀ ਅਸੀਂ ਗਲੀਆਂ ਨਾਲੀਆਂ ਤੱਕ ਸੀਮਿਤ ਹੈ ਵੀ ਜੇ ਪਾਈਪ ਪੈ ਗਈ, ਪਾਈਪ ਛੋਟੀ ਪੈ ਗਈ, ਪਾਈਪ ਬੜੀ ਪੈ ਗਈ, ਉਹ ਜਦ ਤੱਕ ਨਹੀਂ ਹੋਣਾ ਜਦ ਤੱਕ ਸਾਡੇ ਸੈਕਟਰ ਨਹੀਂ ਬਣਦੇ।
ਗੌਤਮ ਜੀ, ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਵੀ ਇਸ ਗੱਲ ਨੂੰ ਸੋਚਦੇ ਹੋਵੋ, ਇਹ ਨਹੀਂ ਲੱਗਦਾ ਵੀ ਸਾਡੀ ਜਿਹੜੀ ਰਾਜਨੀਤੀ ਹੈ, ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਹੈ, ਉਹ ਯੂਥ ਉਹਦੇ ਤੋਂ ਦੂਰ ਰਹਿੰਦਾ, ਯੂਥ ਨੂੰ ਨਹੀਂ ਆਉਣਾ ਚਾਹੀਦਾ ਰਾਜਨੀਤੀ ਦੇ ਵਿੱਚ? ਕਿਆ ਦਿੱਕਤ ਰਹਿ ਜਾਂਦੀ ਹੈ, ਯੂਥ ਕਿਉਂ ਕਿਨਾਰਾ ਕਰ ਜਾਂਦਾ?
ਯੂਥ ਕਿਨਾਰਾ ਇਸੇ ਕਰਕੇ ਕਰ ਰਹੇ ਹਾਂ ਸਰ, ਜਿਹੜੇ ਪੋਲੀਟੀਕਲ ਲੀਡਰ ਹੈ ਉਹ ਯੂਜ਼ ਐਂਡ ਥਰੋ ਕਰਦੇ। ਮੈਂ ਪਿਛਲੀ ਵਾਰ ਵੀ ਤੁਹਾਨੂੰ ਕਿਹਾ
ਹੂੰ
ਥੋੜ੍ਹਾ ਟਾਈਮ ਚਾਹੀਦਾ ਯੂਥ ਨੂੰ ਅੱਗੇ ਵਧਣ ਵਾਸਤੇ, ਔਰ ਬੜੇ ਲੀਡਰਾਂ ਨੂੰ ਇਹਨਾਂ ਨੂੰ ਸਮਝਣ ਨੂੰ ਵੀ ਥੋੜ੍ਹਾ ਟਾਈਮ ਲੱਗਦਾ। ਉਹ ਜਦ ਨੂੰ ਟਾਈਮ ਨਿਕਲਦਾ, ਇਲੈਕਸ਼ਨ ਹੋ ਜਾਂਦੇ ਆ ਖਤਮ।
ਇਹ ਸਾਡੇ ਹੀ ਹੈ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਕੁੰਡਲੀਆਂ ਮਾਰ ਕੇ ਬੈਠੇ ਨੇ, ਪੁਰਾਣੇ ਸਿਆਸਤਦਾਨ ਹਨਾ ਕੁੰਡਲੀਆਂ ਮਾਰ ਕੇ ਬੈਠੇ ਨੇ, ਜਦ ਕਿ ਹੋਰ ਦੇਸ਼ਾਂ ਦਾ ਤੁਸੀਂ ਵੀ ਬਾਹਰ ਰਹਿ ਕੇ ਆਏ ਹੋ, ਤੁਸੀਂ ਆਪਾਂ ਆਮ ਹੀ ਆਪਾਂ ਦੇਖਦੇ ਹਾਂ, ਅੱਜ ਕੱਲ੍ਹ ਤਾਂ ਡਿਜੀਟਲ ਦਾ ਜ਼ਮਾਨਾ ਹਨਾ, ਆਪਾਂ ਦੇਖਦੇ ਹਾਂ ਵੀ ਕਿਵੇਂ ਦੇ ਜਿਹੜੇ ਹਾਲਾਤ, ਉਹ ਜ਼ਿਆਦਾਤਰ ਜਿਹੜੇ ਮਤਲਬ ਬਾਗਡੋਰ ਹੈ ਦੇਸ਼ਾਂ ਦੀ, ਉਹ ਨੌਜਵਾਨਾਂ ਦੇ ਹੱਥ ਹੈ, ਸਾਡੇ ਇਸ ਤਰ੍ਹਾਂ ਨਹੀਂ ਹੁੰਦਾ।
ਯੂ ਸਾਡੇ ਹੋਣ ਦਾ ਕਾਰਨ ਹੀ ਆਹੀ ਹੈ ਜੀ, ਪੁਰਾਣੇ ਲੀਡਰ ਹੈ, ਉਹਨਾਂ ਦੀ ਸੋਚ ਪੁਰਾਣੀ ਹੈ।
ਹੂੰ
ਔਰ ਕਿਉਂਕਿ ਮੈਂ ਤੁਹਾਨੂੰ ਦੱਸਦਾ, ਮੈਂ ਇਟਲੀ ਰਿਹਾ, ਉੱਥੇ ਕਦੇ ਵੀ ਪੰਜ ਸਾਲ ਸਰਕਾਰ ਨਹੀਂ ਚੱਲੀ। ਜਦ ਪੰਜ ਸਰਕਾਰ ਨੇ ਲੋਕਾਂ ਪ੍ਰਤੀ ਕੋਈ ਗਲਤ ਫੈਸਲਾ ਲੈ ਲਿਆ ਤਾਂ ਲੋਕ ਸੜਕਾਂ 'ਤੇ ਉਤਰ ਜਾਂਦੇ ਆ। ਉਰੇ ਤੁਸੀਂ ਸੜਕਾਂ 'ਤੇ ਉਤਰੋ, ਤੁਹਾਡੇ ਡੰਡੇ ਪੈ ਜਾਣੇ।
ਨੇਪਾਲ 'ਚ ਹੋਇਆ ਜਿਵੇਂ
ਜੋ ਨੇਪਾਲ, ਸ਼੍ਰੀਲੰਕਾ, ਬੰਗਲਾਦੇਸ਼, ਸਾਰੇ ਕਿਤੇ ਹੋ ਰਿਹਾ ਹੈ। ਆਉਣ ਵਾਲਾ ਟਾਈਮ ਇੰਡੀਆ 'ਚ ਵੀ ਹੋਊਗਾ, ਹੋਊਗਾ ਜ਼ਰੂਰ, ਥੋੜ੍ਹਾ ਟਾਈਮ ਲੱਗਦਾ ਹੈ।
ਹੂੰ ਹੂੰ
ਔਰ ਸਭ ਨੂੰ ਪਹਿਲਾਂ ਯੂਥ ਨੂੰ ਆਪਣੇ ਰੋਜ਼ਗਾਰ, ਆਪਣੀ ਤਰੱਕੀ ਵੱਲ ਧਿਆਨ ਦੇਣਾ ਪੈਣਾ, ਜਦ ਕਿ ਅਸੀਂ ਹਾਲੇ ਛੋਟੇ ਛੋਟੇ ਮੁੱਦਿਆਂ 'ਤੇ ਫਸੇ ਹੋਏ ਹਾਂ। ਬੜਾ ਮੁੱਦਾ ਅਸੀਂ ਨਿਕਲ ਨਹੀਂ ਰਹੇ ਔਰ ਨਾ ਸਾਨੂੰ ਬੜੇ ਲੀਡਰਾਂ ਨੇ ਨਿਕਲਣ ਦੇਣਾ।
ਹੂੰ ਅਸੀਂ ਇਹਨਾਂ ਤੋਂ ਬਾਹਰ ਨਹੀਂ ਅਸੀਂ ਨਿਕਲਦੇ। ਹੂੰ
ਸਭ ਤੋਂ ਬੜੀ ਗੱਲ ਆ ਹੈ, ਜਦ ਅਸੀਂ ਕਿਤੇ ਅਸੀਂ ਮੈਂ ਇੰਡੀਆ ਤੋਂ ਬਾਹਰ ਗਿਆ ਕੰਮ ਕਰਨ ਵਾਸਤੇ ਨਾ ਇਟਲੀ, ਤਾਂ ਸਾਨੂੰ ਨੈਸ਼ਨੈਲਿਟੀ ਦੇ ਤੌਰ 'ਤੇ ਜਾਤਾ ਜਾਣਿਆ ਜਾਂਦਾ ਤਾਂ ਵੀ ਅਸੀਂ ਇੰਡੀਅਨ ਹੈ, ਨਾ ਕਿ ਕਿਸੇ ਜਾਤ ਬਰਾਦਰੀ ਦੇ ਤੌਰ 'ਤੇ।
ਹੂੰ
ਸਾਡੇ ਆਹ ਚੀਜ਼ ਬੜੀ ਹਾਲੇ ਭੈੜੀ ਹੈ, ਲੋਕਾਂ ਨੂੰ ਸੋਚਣਾ ਪੈਣਾ, ਇਸ ਸੋਚ ਤੋਂ ਬਾਹਰ ਨਿਕਲਣਾ ਪੈਣਾ, ਡਿਵੈਲਪ ਹੋਣਾ ਪੈਣਾ। ਜਦ ਅਸੀਂ ਛੋਟਾ ਜਿਹਾ ਬੰਦਾ ਆਈਫੋਨ ਲੈ ਕੇ ਘੁੰਮਦਾ, ਸਾਨੂੰ ਮਾਣ ਵੀ ਹੁੰਦਾ, ਪਰ ਸਾਨੂੰ ਸ਼ਰਮ ਵੀ ਆਉਂਦੀ ਹੈ, ਕਿਉਂਕਿ ਅਸੀਂ ਹੱਥ ਸਿਰਫ ਸੁਣਨ ਵਾਸਤੇ ਆਪਣਾ ਮੈਂਟਲ ਲੈਵਲ ਚੇਂਜ ਕਰ ਲਿਆ, ਬਟ ਤਰੱਕੀ ਵਾਸਤੇ ਮੈਂਟਲ ਲੈਵਲ ਚੇਂਜ ਨਹੀਂ ਹੋਇਆ
ਹੂੰ ਤੁਸੀਂ ਜਾਤ ਬਰਾਦਰੀ ਤੁਸੀਂ ਗੱਲ ਕੀਤੀ ਆ ਵੀ ਅਸੀਂ ਧਰਮਾਂ ਦੇ ਵਿੱਚ, ਜਾਤਾਂ ਦੇ ਵਿੱਚ ਅਸੀਂ ਵੰਡ ਕੇ ਰਹਿ ਗਏ ਹਾਂ। ਆਮ ਕਰਕੇ ਜਿਹੜਾ ਇੱਕ ਆਮ ਵਰਤਾਰਾ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਵੀ ਹੋਰ ਸੱਜੇ ਖੱਬੇ ਸਾਰੇ ਪਾਸੇ ਇਹੀ ਸੜਕਾਂ ਦਾ ਹਾਲ ਵੀ ਜਿਵੇਂ ਅਵਾਰਾ ਗਾਵਾਂ ਹਨਾ, ਸਾਂਢਾ, ਉਹਨਾਂ ਨੂੰ ਵੀ ਇੱਕ ਧਰਮ ਦੇ ਨਾਂ ਦੀ ਜੋੜ ਲਿਆ ਜਾਂਦਾ ਨਾਲ ਹਨਾ, ਜਦ ਕਿ ਕਰਨਾ ਤਾਂ ਉਹਨਾਂ ਨੂੰ ਕੀ ਚਾਹੀਦਾ ਵੀ ਬਲਕਿ ਤੁਸੀਂ ਧਰਮ ਦੇ ਨਾਲ ਉਹਨੂੰ ਜੋੜਦੇ ਹੋ, ਜੋ ਵੀ ਤੁਸੀਂ ਉਹਨਾਂ ਦਾ ਸਤਿਕਾਰ ਕਰਦੇ ਹੋ, ਸਾਨੂੰ ਉਹਨਾਂ ਨੂੰ ਸਾਂਭਣਾ ਚਾਹੀਦਾ।
ਜੀ। ਬਸ
ਜਿੱਥੇ ਉਹ ਆਪ ਉਹ ਮਰਦੀਆਂ ਨੇ ਗਾਵਾਂ ਸਾਂਢ ਆਪ ਮਰਦੇ ਨੇ, ਉੱਥੇ ਬੰਦਿਆਂ ਨੂੰ ਵੀ ਮਾਰਦੇ ਨੇ।
ਸਰ, ਤੁਸੀਂ ਮੈਂ ਸਾਰੇ ਇਲੈਕਟ੍ਰੀਕਲ ਬਿੱਲ ਭਰਦੇ ਹਾਂ, ਉਹਦੇ 'ਚ ਕਾਊ ਸੈਕਸ ਲੱਗਿਆ।
ਹੂੰ ਬਕਾਇਦਾ।
ਤੁਸੀਂ ਗੱਡੀ ਨਵੀਂ ਲੈਂਦੇ ਹੋ, ਉਹਦੇ 'ਚ ਵੀ ਕਾਊ ਸੈਕਸ ਲੱਗਿਆ ਹੋਇਆ।
ਹੂੰ
ਤੁਸੀਂ ਕੋਈ ਵੀ ਨਵੀਂ ਚੀਜ਼ ਖਰੀਦਦੇ ਹੋ, ਚਾਹੇ ਟੀ ਵੀ ਵੀ ਖਰੀਦਦੇ ਹੋ, ਕਾਊ ਸੈਕਸ ਨਾਲ ਆਉਂਦਾ ਤੁਹਾਡੇ।
ਹੂੰ
ਜਦ ਅਸੀਂ ਸਰਕਾਰ ਨੂੰ ਸਾਰਾ ਕੁਝ ਦੇ ਰਹੇ ਹਾਂ ਤਾਂ ਸਰਕਾਰ ਦੀ ਜ਼ਿੰਮੇਵਾਰੀ ਇਹਨਾਂ ਨੂੰ ਸਾਂਭਣਾ, ਸਾਡੀ ਜ਼ਿੰਮੇਵਾਰੀ ਨਹੀਂ ਹੈ।
ਹੂੰ ਬਿਲਕੁਲ।
ਜਦ ਅਸੀਂ ਬਿਜਲੀ ਵਰਤ ਰਹੇ ਹਾਂ, ਕਾਊ ਸੈਕਸ ਦੇ ਰਹੇ ਹਾਂ, ਤਾਂ ਗਊਸ਼ਾਲਾ ਉਹਨਾਂ ਨੇ ਬਣਾਉਣੀ, ਸਰਕਾਰ ਨੇ ਚਲਾਉਣੀਆਂ ਉਹਨਾਂ ਨੇ, ਕੱਖ ਕੰਡਾ ਉਹਨਾਂ ਨੇ ਦੇਣਾ।
ਹੂੰ ਹੂੰ
ਪਰ ਸਾਡੇ ਕੋਲ ਪੁੱਠਾ ਕੰਮ ਹੈ, ਗਊਸ਼ਾਲਾ ਬਣਾਤੀ, ਟੈਂਡਰ ਦੇ ਤਿਆ, ਕੱਖ ਵਿਚਾਰੇ ਲੋਕ ਪਾ ਰਹੇ ਉੱਥੇ
ਲੋਕ ਪਾ ਰਹੇ ਨੇ। ਹੂੰ
ਹੈਂ ਇਹ। ਪਰ ਸਾਡਾ ਪੰਜਾਬ ਦਾ ਵਿਰਸਾ ਬਹੁਤ ਅਮੀਰ ਹੈ ਕਿ ਲੋਕ ਹਾਲੇ ਵੀ ਸ਼ਰਧਾ ਭਾਵਨਾ ਨਾਲ ਇਹਨਾਂ ਡੰਗਰਾਂ ਦੀ ਦੇਖਭਾਲ, ਚਾਹੇ ਸੜਕਾਂ ਭਰੇ ਹੈ, ਉੱਥੇ ਵੀ ਕਰਦੇ ਆ ਵਿਚਾਰੇ।
ਹੂੰ
ਸਾਡੇ ਸ਼ਹਿਰ ਦਾ ਤਕਰੀਬਨ ਹੈ ਵੀ ਕਈ ਮਹਾਨ ਹਸਤੀਆਂ ਜਿਹੜੇ ਉਹਨਾਂ ਦਾ ਕੱਖ ਕੰਡਾ, ਪੱਟੀ, ਦਵਾਈਆਂ ਸਾਰਾ ਕੁਝ ਕਰਦੇ ਆ।
ਹੂੰ
ਔਰ ਸਰਕਾਰ ਨੂੰ ਇਹ ਸ਼ਰਮ ਵਾਲੀ ਗੱਲ ਹੈ, ਵੈਸੇ ਤਾਂ ਬਹੁਤ ਬੜੀ ਸ਼ਰਮ ਹੈ। ਔਰ ਜੋ ਇੱਦਾਂ ਦਾ ਵਰਤਾਵ ਸਾਡੀ ਕੰਟਰੀ 'ਚ ਇੱਕ ਧਰਮ ਦੇ ਨਾਮ 'ਤੇ ਉਸ ਜ ਨਾਲ ਹੋ ਰਿਹਾ ਜਿਹਨੂੰ ਅਸੀਂ ਆਪਣੇ ਧਰਮ ਦੇ ਨਾਲ ਜੋੜ ਕੇ ਸੜਕਾਂ ਪਰ ਰੋਲ ਰਹੇ ਹਾਂ, ਮਾਂ ਦਾ ਦਰਜਾ ਦਿੰਦੇ ਹਾਂ ਔਰ ਅਸੀਂ ਰੋਲ ਰਹੇ ਹਾਂ।
ਬਿਲਕੁਲ, ਮਾਂ ਦਾ ਦਰਜਾ ਦਿੰਦੇ ਹਾਂ, ਮਾਂ ਮਾਂ ਨਾਲ ਰੋਲ ਰਹੇ।
ਔਰ ਬੜੇ ਦੁੱਖ ਦੀ ਗੱਲ ਹੁੰਦੀ ਹੈ ਜਦ ਉਸ ਪਸ਼ੂ ਨਾਲ ਕੋਈ ਟਕਰਾ ਕੇ ਨੌਜਵਾਨ ਜਾਂ ਬਜ਼ੁਰਗ ਜਾਂ ਕੋਈ ਕਪਲਸ ਦੀ ਡੈਥ ਹੁੰਦੀ ਹੈ। ਸਾਡੇ ਕੁਰਾਲੀ 'ਚ ਕਿੰਨੀਆਂ ਹੋਈਆਂ, ਔਰ ਕੁਰਾਲੀ ਦੇ ਲੋਕ ਉਸ ਟਾਈਮ ਤਾਂ ਅਸੀਂ ਬਹੁਤ ਹੰਝੂ ਬਹਾਉਂਦੇ ਹਾਂ ਜੀ, ਅਸੀਂ ਬਹੁਤ ਕੁਝ ਕਰ ਦੂੰਗੇ, ਪਰ ਹੁੰਦਾ ਕੁਛ ਨਹੀਂ, ਨਾ ਸਰਕਾਰ ਦਿੰਦੀ ਹੈ, ਨਾ ਕੋਈ ਕਮਿਊਨਿਟੀ ਦਿੰਦੀ ਹੈ।
ਹੂੰ ਚਿਰਾਗ ਬੁਝਦਾ ਘਰਾਂ। ਹੂੰ
ਸਿਰਫ ਦੋ ਮਿੰਟ ਦੀ ਅਸੀਂ ਉਹਨਾਂ ਨੂੰ ਧਰਾਸਾ ਦਿੰਦੇ ਹਾਂ ਵੀ ਅਸੀਂ ਬਹੁਤ ਕੁਝ ਕਰ ਦਾਂਗੇ।
ਅਫਸੋਸ ਜ਼ਾਹਰ ਕਰਦੇ ਹਾਂ।
ਅਫਸੋਸ ਹੀ ਹੈ,
ਹੂੰ
ਅਫਸੋਸ ਹੀ ਹੈ। ਔਰ ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਰਦੇ। ਮਾਲੀ ਹਾਲਤ ਉਹਨਾਂ ਦੀ ਵਿਗੜ ਜਾਂਦੀ ਹੈ, ਜਿਨ੍ਹਾਂ ਦਾ ਨੌਜਵਾਨ ਚਿਰਾਗ ਚਲੇ ਜਾਂਦਾ, ਉਹਨਾਂ ਦਾ ਘਰ ਹਮੇਸ਼ਾ ਲਈ ਸੁੰਨਾ ਹੋ ਜਾਂਦਾ।
ਅਮਿਤ ਜੀ, ਪੰਜਾਬ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਹੈ,
ਹੂੰ
ਬਹੁਤ ਮਾੜੀ ਹੈ। ਜੇ ਚੇਂਜ ਹੋ ਜਾਏ ਤਾਂ ਵਧੀਆ ਗੱਲ ਹੈ।
ਚੇਂਜ ਵੀ ਤਾਂ ਨੌਜਵਾਨਾਂ ਨੇ ਕਰਨਾ, ਕਿਉਂਕਿ ਨੌਜਵਾਨ ਹੀ ਸਰਕਾਰ ਲੈ ਨੌਜਵਾਨ ਲੈ ਕੇ ਆਏ।
ਬਹੁਤ ਤਰੱਕੀਆਂ ਹੋਣੀ, ਬਲਾਕ ਸਮਿਤੀ ਇਲੈਕਸ਼ਨ ਨਿਕਲ ਕੇ ਗਏ ਹੈ, ਨੌਜਵਾਨਾਂ ਨੇ ਬਹੁਤ ਵਧੀਆ ਸਾਥ ਦਿਆ।
ਹੂੰ
ਆਉਣ ਵਾਲਾ ਟਾਈਮ ਬਹੁਤ ਵਧੀਆ ਸਾਥ ਦੋਗੇ ਨੌਜਵਾਨ। ਕਿਸੇ ਵੀ ਪਾਰਟੀ 'ਚ ਚਲੇ ਜਾਵੇਂ, ਕੋਈ ਨਹੀਂ ਹੈ ਕਿਉਂਕਿ ਮੈਂ ਕਾਂਗਰਸੀ ਹਾਂ ਤਾਂ ਮੈਂ ਮੇਰੇ ਨਾਲ ਆ ਜਾਵੇ। ਅਕਾਲੀ ਦਲ ਨੇ ਵੀ ਗਰੋਥ ਕਰਿਆ, ਬੀਜੇਪੀ ਨੇ ਵੀ ਥੋੜ੍ਹਾ ਜਿਹਾ ਗਰੋਥ ਕਰਿਆ।
ਹੂੰ
ਲੋਕ ਅੱਗੇ ਆ ਰਹੇ ਹੈ, ਡਿਵੈਲਪ ਹੋਣਾ ਚਾਹੀਦਾ। ਪਰ ਸਾਰੇ ਲੀਡਰ ਨੂੰ ਔਰ ਨੌਜਵਾਨ ਵੀਰਾਂ ਨੂੰ ਸਿਰਫ ਇੱਕ ਹੈ ਕਿ ਜਾਤ ਬਰਾਦਰੀ ਉੱਪਰ ਉੱਠ ਕੇ, ਯਾਨੀ ਕਿ ਆਪਣਾ ਲੈਵਲ ਥੋੜ੍ਹਾ ਚੇਂਜ ਕਰੋ, ਟੈਕਨੋਲੋਜੀ ਕਨੀ ਲੈ ਕੇ ਆਓ, ਬਿਜ਼ਨਸ ਡਿਵੈਲਪ ਕਰੋ। ਅਸੀਂ ਕੁਰਾਲੀ ਦੇ ਹਾਂ, ਹੁਣ ਕੁਰਾਲੀ ਦੇ ਮੁੱਦੇ ਸਿਰਫ ਨਾਲੀਆਂ ਤੱਕ ਨਹੀਂ ਅਸੀਂ ਸੀਮਿਤ ਰਹਿਣ ਦੇਣੇ।
ਹੂੰ
ਜਿਹੜਾ ਲੀਡਰ ਇਲੈਕਸ਼ਨ ਲੜੂਗਾ ਉਹਨੂੰ ਪੁੱਛਿਆ ਜਾਊਗਾ ਵੀ ਤੁਸੀਂ ਬਿਜ਼ਨਸ ਕਿੰਨਾ ਲੈ ਕੇ ਆਉਂਗੇ।
ਹੂੰ ਠੀਕ ਹੈ।
ਸਾਡੀ ਉਰੇ ਤੁਸੀਂ ਕਿਸੇ ਵੀ ਮੁਹੱਲੇ 'ਚ ਚਲੇ ਜਾਓ, ਹੁਣ ਛੋਟੀ ਜਿਹੀ ਗੱਲ ਹੈ, ਇਹ ਹੈ ਬਹੁਤ ਬੜੀ, ਕਿਸੇ ਵੀ ਮੁਹੱਲੇ 'ਚ ਚਲੇ ਜਾਓ, ਬਿਜਲੀ ਦੀਆਂ ਤਾਰਾਂ ਥੱਲੇ ਲਟਕ ਰਹੀਆਂ
ਹੂੰ, ਬਿਲਕੁਲ, ਸਾਡੇ ਸਾਡੇ ਮਹੱਲੇ ਚ ਲਾਉਂਦੇ ਆ। ਹੂੰ।
ਸਾਰੇ ਮੁਹੱਲੇ, ਤੁਹਾਡੇ 'ਚ ਨਹੀਂ, ਸਾਰੇ ਸਾਰੇ ਕੁਰਾਲੀ 'ਚ ਕੋਈ ਵੀ ਐਮ ਸੀ ਨਹੀਂ, ਜਦ ਕਿ ਉਹਨਾਂ ਦਾ ਹੱਕ ਹੈ ਇਹ।
ਹਾਂ।
ਤੁਸੀਂ ਇਲੈਕਟ੍ਰੀਸਿਟੀ, ਮੇਰੇ ਖਿਆਲ 'ਚ ਕਿਸੇ ਪ੍ਰਧਾਨ ਨੂੰ ਵੀ ਨਹੀਂ ਇਹ ਪਤਾ ਹੋਣਾ ਵੀ ਮੇਰੀ ਪਾਵਰ ਕਿੰਨੀ ਹੈ,
ਹੂੰ।
ਮੈਂ ਕਿਆ ਕਰ ਸਕਦਾ। ਸਿਰਫ ਸਾਡੇ ਕੋਲ ਇੱਕ ਆਹੀ ਹੈ ਵੀ ਮੈਂ ਸੱਤ ਐਮ ਸੀ ਮੇਰੇ ਨਾਲ, ਚਾਰ ਮੇਰੇ ਨਾਲ, ਤਿੰਨ ਮੇਰੇ ਨਾਲ, ਬਸ। ਤਿੰਨ ਦੇ ਕੰਮ ਕਰਾ ਤੇ ਦੋ ਦੀਆਂ ਪੈਪਾਂ ਰੋਕਤੀਆਂ, ਜਾਂ ਜਿਹਦੇ ਦੋ ਤੇ ਤੁਸੀਂ ਕੰਮ ਕਰਾ ਰਹੇ ਤੀਏ ਨੇ ਆਬਜੈਕਸ਼ਨ ਲਾ ਤੇ ਉਹ ਖੜਾ ਤੁਹਾਡੇ ਸਾਹਮਣੇ। ਨਗਰ ਖੇੜੇ ਦੇ ਅਸੀਂ ਸਾਡੇ ਅਸੀਂ ਭਾਗਾਂ ਵਾਲੇ ਵੀ ਸਾਡੇ ਨਗਰ ਖੇੜਾ ਸਾਡੇ ਸ਼ਹਿਰ 'ਚ, ਉਸ ਤੋਂ ਵੀ ਭਾਗਾਂ ਵਾਲੇ ਅਸੀਂ ਪੜੋਸ 'ਚ ਵੀ ਅਸੀਂ ਹਰ ਰੋਜ਼ ਦਰਸ਼ਨ ਕਰ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ।
ਹੂੰ।
ਕੁਛ ਕੁ ਬੰਦਿਆਂ ਨੇ ਉਹ ਉਹਨਾਂ ਦਾ ਕੰਮ ਵੀ ਰੋਕ ਦਿਆ। ਸਾਨੂੰ ਸ਼ਰਮ ਆਉਂਦੀ ਹੈ ਜਦ ਬਰਸਾਤ ਹੁੰਦੀ ਹੈ, ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ,
ਹੂੰ।
ਦੁਕਾਨਾਂ 'ਚ ਵੜਦਾ। ਹੱਲ ਕਿਆ ਹੋਇਆ ਜੀ? ਉਹਨਾਂ ਨੇ ਜੀ ਫਲਾਣੇ ਨੇ ਜੀ ਐ ਜੀ ਕਰਤਾ ਜੀ, ਉਹਨਾਂ ਦਾ ਬਗੈਰ ਤੇ ਜੀ ਉਹ ਤਾਂ ਜੀ ਐ ਜੀ। ਗੱਲਾਂ ਕਰਕੇ ਤਾਂ ਦਿਖਾਓ ਯਾਰ, ਜਿਹੜੇ ਦੁਕਾਨਦਾਰ ਉੱਥੇ ਵਿਚਾਰੇ ਬੈਠੇ ਹੈ, ਕਿਸ ਸਫੋਕੇਸ਼ਨ 'ਚ ਉਹ ਆਪਣੀ ਦੁਕਾਨਦਾਰੀ ਚਲਾ ਰਹੇ ਹੈ, ਇਹ ਦੇਖੋ ਪਹਿਲਾਂ।
ਹੂੰ।
ਇਹ ਪੂਰਾ ਇੱਕ ਸਾਲ ਹੋ ਗਿਆ ਅਵਤਾਰ ਜੀ, ਉੱਥੇ ਪਾਈਪਾਂ ਨਹੀਂ ਪਈਆਂ, ਨਾਲੇ ਟੁੱਟੇ ਪਏ ਆ, ਪਾਣੀ ਜਾ ਨਹੀਂ ਰਿਹਾ ਕਿਤੇ ਵੀ।
ਹੂੰ।
ਉਹ ਸਿਰਫ ਤਿੰਨ ਐਮਸੀਆਂ ਕਰਕੇ ਸਾਰਾ ਕੰਮ ਖੜ ਗਿਆ, ਆਬਜੈਕਸ਼ਨ ਲਾ ਤੇ ਖਤਮ ਹੋ ਗਿਆ। ਹੁਣ ਕਿਹੜੇ ਮੂੰਹ ਨਾਲ ਤੁਸੀਂ ਵੋਟਾਂ ਮੰਗਦੇ ਫਿਰਦੇ ਆ ਯਾਰ ਤੁਸੀਂ? ਮੈਨੂੰ ਆਹੀ ਨਹੀਂ ਸਮਝ ਆਉਂਦੀ, ਕਿਹੜੇ ਮੂੰਹ ਨਾਲ ਤੁਸੀਂ ਜਾਓਗੇ ਲੋਕਾਂ ਕੋਲ ਵੀ ਸਾਨੂੰ ਵੋਟ ਪਾ ਦਿਓ, ਵੀ ਅਸੀਂ ਤੁਹਾਡੇ ਕੰਮ ਰੋਕਤੇ, ਤੁਹਾਡੇ ਨਾਲੇ ਦੇ ਅੱਗੇ ਅਸੀਂ ਤੁਹਾਡਾ ਪੱਟਿਆ ਹੋਇਆ ਨਾਲਾ, ਤੁਸੀਂ ਤੁਹਾਡੇ ਥੜੀਆਂ ਤੋੜਤੀਆਂ।
ਹੂੰ।
ਅੱਜ ਸਾਰੀਆਂ ਦੁਕਾਨਾਂ ਦੇ ਨੀਵਾਂ 'ਚ ਪਾਣੀ ਜਾ ਰਿਹਾ।
ਹੂੰ। ਇਹਦਾ ਵਿਕਾਸ ਦੇ ਬਜਾਏ ਨਿਵਾ- ਵਿਨਾਸ਼ ਹੋ ਰਿਹਾ ਹੈ।
ਸਾਡੀ ਕੁਰਾਲੀ 'ਚ ਹੋਣਾ ਹੀ ਆਹੀ ਹੈ, ਜਦ ਤੱਕ ਸਾਡੇ ਲੋਕ ਵਧੀਆ ਲੋਕ ਨਹੀਂ ਚੁਣੂਗੇ, ਹੋਣਾ ਹੀ ਆਹੀ ਹੈ।
ਹੂੰ।
ਪੈਸੇ ਨੂੰ ਅਹਿਮੀਅਤ ਨਾ ਦਿਓ, ਜਿਹੜਾ ਬੰਦਾ ਕੰਮ ਕਰ ਸਕਦਾ ਤੁਸੀਂ ਉਹਨੂੰ ਅੱਗੇ ਲੈ ਕੇ ਆਓ। ਔਰ ਅੱਜ ਟ੍ਰੈਂਡ ਹੈ ਅਵਤਾਰ ਸਿੰਘ ਜੀ, ਸੌਰੀ ਫॉर ਸੇ, ਇਹ ਚੀਜ਼ ਛੋਟੀ ਹੈ ਬਟ ਬਹੁਤ ਬੜੀ ਹੈ। ਕਿਤੇ ਵੀ ਲੰਗਰ ਚੱਲਦਾ ਨਾ, ਕੁਛ ਕੁ ਬੰਦੇ ਜਾ ਕੇ ਫੋਟੋ ਖਿਚਾ ਲੈਂਦੇ ਆ, ਜਿਹੜੇ ਬੰਦੇ ਲੱਖ ਰੁਪਇਆ ਦੋ ਲੱਖ ਰੁਪਇਆ ਲਾ ਕੇ ਲੰਗਰ ਲਾਉਂਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਹੂੰ।
ਉਹ ਤਿੰਨ ਕੁ ਬੰਦੇ ਆਪਣਾ ਸੌ ਪੰਜਾਹ ਦੋ ਸੌ ਦੇ ਕੇ ਬ੍ਰੈਡ ਪਕੌੜਾ ਕਿਸੇ ਦੇ ਮੂੰਹ 'ਚ ਪਾ ਕੇ ਪਾ ਕੇ ਸਾਰੇ ਕੁਰਾਲੀ 'ਚ ਇਹੋ ਬੰਦਾ ਘੁੰਮ ਰਿਹਾ ਹੈ,
ਔਰ ਸਾਰੇ ਪਾਸੇ ਉਹੀ ਨੇ, ਸਾਰੇ ਪਾਸੇ ਹੈ ਵੀ ਉਹੀ ਹੈ, ਸਾਰੇ ਪਾਸੇ, ਸਾਰੇ ਸਾਰੀਆਂ ਕਮੇਟੀਆਂ, ਸਾਰੇ ਪਾਸੇ ਉਹੀ ਬੰਦੇ ਨੇ।
ਉਹੀ ਬੰਦੇ।
ਹੂੰ।
ਔਰ ਜਿਹੜੇ ਬੰਦੇ ਮਿਹਨਤ ਕਰਦੇ ਆ, ਯੂਥ ਤੁਸੀਂ ਕਹਿ ਰਹੇ ਯੰਗ ਅੱਗੇ ਨਹੀਂ ਆਉਂਦੇ, ਉਹ ਕਿਵੇਂ ਆਉਂਗੇ ਵਿਚਾਰੇ?
ਹੂੰ।
ਉਹ ਉਹਨਾਂ ਨੂੰ ਤਾਂ ਲੰਗਰ 'ਚ ਨਹੀਂ ਕੋਈ ਅੱਗੇ ਆਉਣ ਦੇ ਰਿਹਾ, ਤਾਂ ਪੋਲੀਟੀਕਲ ਲੈਵਲ ਤੇ ਕਿੱਥੇ ਲੈ ਕੇ ਜਾਓਗੇ ਤੁਸੀਂ? ਹੈ ਕੋਈ ਸੋਚ ਉਹਨਾਂ ਦੀ? ਕੋਈ ਸੋਚ ਨਹੀਂ ਹੈ। ਸਿਰਫ ਉਹ ਤਿੰਨ ਚਾਰ ਬੰਦੇ ਹੀ ਹੈ, ਫੋਟੋ ਖਿੱਚਦੇ ਆ, ਖਬਰ ਲੱਗ ਜਾਂਦੀ ਹੈ। ਔਰ ਸਪੈਸ਼ਲੀ ਉਹ ਹਰ ਬੰਦੇ ਨੂੰ ਮੈਸੇਜ ਕਰਦੇ ਆ ਵੀ ਅਸੀਂ ਉੱਥੇ ਹਾਂ ਜੀ, ਉੱਥੇ ਹਾਂ ਜੀ, ਅਸੀਂ ਉੱਥੇ ਨਹੀਂ। ਯਾਰ ਤਿੰਨ ਬੰਦੇ ਥੋੜ੍ਹਾ ਸਾਡਾ ਸ਼ਹਿਰ ਚਲਾ ਦੂੰਗੇ।
ਹੂੰ। ਬਿਲਕੁਲ।
ਕੌਣ ਇਹ ਇਹ ਡਿਵੈਲਪ ਹੋਣਾ ਚਾਹੀਦਾ, ਹਰ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਵੀ ਜਿਹੜਾ ਬੰਦਾ ਪ੍ਰੋਗਰਾਮ ਕਰਾ ਰਿਹਾ ਘੱਟੋ ਘੱਟ ਉਹਨੂੰ ਅੱਗੇ ਆਉਣਾ ਚਾਹੀਦਾ ਆਪਣੇ ਆਪ, ਚਾਹੇ ਉਹ ਧਾਰਮਿਕ ਹੈ, ਲੰਗਰ ਹੈ, ਇਹ ਇਹ ਛੋਟੀਆਂ ਚੀਜ਼ਾਂ ਪਰ ਮੈਨੇਜ ਬਹੁਤ ਬੜੀਆਂ, ਬਹੁਤ ਵੱਡਾ ਹੈ ਵੀ ਤੁਸੀਂ ਯਾਰ ਜਿਹੜਾ ਬੰਦਾ ਕੋਈ ਛੋਟਾ ਜਿਹਾ ਲੰਗਰ ਲਾਉਂਦੇ ਨਾ, ਘੱਟੋ ਘੱਟ ਇੱਕ ਹਫ਼ਤਾ ਲੱਗਦਾ ਔਰਗਨਾਈਜ਼ ਕਰਨੇ ਨੂੰ, ਉਹਨੇ ਦਸ ਬੰਦੇ ਵੀ ਜੋੜਨੇ, ਉਹਨੇ ਪੈਸੇ ਵੀ ਇਕੱਠੇ ਕਰਨੇ।
ਹੂੰ ਹੂੰ ਅਰਥ ਬਹੁਤ ਵੱਡੇ ਨੇ। ਹੂੰ
ਸਾਡੇ ਵਰਗੇ ਲੀਡਰ ਦੋ ਮਿੰਟ ਜਾਂਦੇ ਆ, ਦੋ ਸੌ ਰੁਪਇਆ ਜੇਬ 'ਚ ਪਾਉਂਦੇ ਆ, ਫੋਟੋ ਲਵਾ ਕੇ ਆਪਣਾ ਪਾਸੇ ਹੋ ਜਾਂਦੇ।
ਹੂੰ
ਇਹ ਸਾਡੇ ਲੀਡਰਾਂ ਦੀ ਸੋਚ ਹੈ, ਉਹ ਚਾਹੇ ਨਵੀਂ ਹੈ ਚਾਹੇ ਪੁਰਾਣੇ। ਵੈਸੇ ਤਾਂ ਪੁਰਾਣਿਆਂ ਦੀ ਹੋਇਆ, ਨਵਾਂ ਕੋਈ ਲੀਡਰ ਇੱਦਾਂ ਨਹੀਂ ਕਰਦਾ।
ਤੁਹਾਡੇ ਵਿਚਾਰ ਵੈਸੇ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਹੋਣੇ ਚਾਹੀਦੇ। ਤੇ ਕਾਂਗਰਸ ਦੀ ਗੁੱਟਬੰਦੀ ਬਾਰੇ ਕੀ ਕਹੋਗੇ?
ਮੈਨੂੰ ਫਸਾ ਰਹੇ ਹੋ ਤੁਸੀਂ।
ਹੂੰ
ਕਾਂਗਰਸ ਦੀ ਗੁੱਟਬੰਦੀ ਕਾਂਗਰਸ ਨੂੰ ਹਰਾਉਣ ਵਾਸਤੇ ਹੀ ਹੈ।
ਹੂੰ ਕਿਉਂਕਿ ਇਹਦਾ ਨੁਕਸਾਨ ਅਸੀਂ ਦੇਖਿਆ ਵੀ ਸੰਮਤੀਆਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੀ ਖੈਰ ਸਾਡੇ ਤਾਂ ਚੋਣ ਨਹੀਂ ਹੋਈ, ਪਰ ਅਸੀਂ ਦੇਖਿਆ ਸੀ ਲੋਕਲ, ਅਸੀਂ ਪੰਜਾਬ ਦੀ ਗੱਲ ਹੋਰ ਤਾਂ ਨਹੀਂ ਕਰੀਏ, ਪਰ ਘੱਟੋ ਘੱਟ ਅਸੀਂ ਆਪਣੇ ਹਲਕੇ ਦੇ ਵਿੱਚ ਦੇਖੀਏ ਤਾਂ ਨੁਕਸਾਨ ਹੋਇਆ ਗੁੱਟਬੰਦੀ ਦਾ।
ਹੋਇਆ ਜ਼ਿਆਦਾ ਹੋਇਆ, ਔਰ ਜੇ ਨਾ ਹੋਇਆ ਫਿਰ ਅੱਗੇ ਨੂੰ ਵੀ ਹੋਊਗਾ।
ਹੂੰ ਹੂੰ
ਪਹਿਲੀ ਗੱਲ ਹੈ ਤਾਂ ਕਾਂਗਰਸ ਪਾਰਟੀ ਨੂੰ ਸੋਚ ਸਮਝ ਕੇ ਇਲੈਕਸ਼ਨ ਕੈਂਡੀਡੇਟ ਦੇਣੇ ਚਾਹੀਦੇ।
ਬਿਲਕੁਲ।
ਪੈਸਾ ਹੀ ਮੁੱਦਾ ਰਹਿ ਗਿਆ,
ਹੂੰ
ਵਰਕਰ ਲੈਵਲ ਖਤਮ ਹੋ ਗਿਆ, ਇਸੇ ਕਰਕੇ ਗੁੱਟਬੰਦੀ ਹੈ, ਕਿਉਂਕਿ ਕਿਸੇ ਕੋਲ ਵਰਕਰ ਨਹੀਂ ਹੈ।
ਹਰ ਇੱਕ ਲੀਡਰ ਹੈ, ਹਰ ਮੁੱਖ ਮੰਤਰੀ ਬਣਨ ਨੂੰ ਫਿਰਦਾ, ਹਰ ਮੰਤਰੀ ਬਣ,
ਹਰ ਹਰ ਬੰਦਾ ਲੈ ਹਰ ਮੁੱਖ ਹਰ ਮੰਤਰ ਮੰਤਰੀ ਛੱਡੋ ਯਾਰ, ਐਮ ਐਲ ਏ ਬਣਨੇ ਨੂੰ ਫਿਰਦੇ ਆ। ਜਿਨ੍ਹਾਂ ਕੋਲ ਆਪਣੇ ਪਿੰਡ 'ਚ ਜਾਂ ਆਪਣੇ ਸ਼ਹਿਰ 'ਚ ਵੋਟ ਨਹੀਂ ਹੈ, ਉਹ ਐਮ ਐਲ ਏ।
ਜਿਹੜੇ ਪੰਚ ਸਰਪੰਚੀ ਵੀ ਨਹੀਂ ਜਿੱਤ ਸਕਦੇ ਉਹ ਵੀ ਫੀਲਿੰਗ ਲੈਂਦੇ ਨੇ।
ਯੈਸ, ਕਾਂਗਰਸ ਪਾਰਟੀ ਕਿਸੇ ਵੀ ਪਾਰਟੀ ਹੈ ਯਾਰ, ਦੇ ਆਥੋਰਾਈਜ਼ ਕਰਨਾ ਚਾਹੀਦਾ। ਹਰ ਬੰਦਾ ਕਹਿੰਦਾ ਜੀ ਸਾਡੇ ਕੋਲ ਯੂਥ ਆ ਜਾਵੇ, ਯੂਥ ਆਊਗੀ ਕਿਵੇਂ?
ਹੂੰ
ਕਿਵੇਂ ਆਓਗੇ ਤੁਸੀਂ? ਯੂਥ ਨੂੰ ਇਹ ਪੰਜ ਛੇ ਡਿਵੈਲਪ ਜਗ੍ਹਾ 'ਤੇ ਖੜ੍ਹੇ ਕਰ ਦਿੰਦੇ ਆ, ਚਾਹੇ ਉਹ ਕਾਂਗਰਸ ਦਾ, ਅਕਾਲੀ ਹੈ, ਹੁਣ ਉਹੀ ਚੀਜ਼ ਆਪ 'ਚ ਸਾਡੀ ਕਰਾਲੀ 'ਚ ਆਪ ਨਵੀਂ ਨਵੀਂ ਆਈ ਹੈ, ਸੱਤ ਅੱਠ ਗਰੁੱਪ
ਹੂੰ ਹੂੰ ਸਾਰੀਆਂ ਪਾਰਟੀਆਂ 'ਚ ਇਸ ਟਾਈਮ ਤੁਸੀਂ ਮੰਨਦੇ ਹੋ ਵੀ ਸਾਰੀਆਂ ਪਾਰਟੀਆਂ 'ਚ
ਸਾਰੀ ਪਾਰਟੀਆਂ ਸਾਰੀਆਂ ਪਾਰਟੀਆਂ ਗਰੁੱਪਿਜ਼ਮ ਹੋਣਾ ਚਾਹੀਦਾ।
ਵੀ ਲੜਾਈ ਇਕੱਲੀ ਸਾਡੇ ਘਰ ਨਹੀਂ ਹੈਗੀ, ਸਾਰੇ ਪਾਸੇ ਹੈ।
ਉਹ ਚਲੋ ਕੋਈ ਗੱਲ ਨਹੀਂ, ਡਾਂਗਾ ਸਾਰੇ ਪਾਸੇ ਚੱਲਣੀ ਚਾਹੀਦੀ ਹੈ, ਗਰੁੱਪਿਜ਼ਮ ਹੋਣਾ ਚਾਹੀਦਾ।
ਹੂੰ ਹਾਂ, ਪਰ ਉਹ ਐ ਨਹੀਂ ਵੀ ਆਪਣਾ ਆਪਣਾ ਨੁਕਸਾਨ ਨਾ ਕਰੇ।
ਗਰੁੱਪਿਜ਼ਮ ਬਿਨਾਂ ਇਹ ਵੀ ਆਪਣਾ ਨੁਕਸਾਨ ਤੁਸੀਂ ਡਿਵੈਲਪ ਕਰੋ।
ਹੂੰ
ਹਰ ਪਾਰਟੀ ਨੂੰ ਵੀ ਚਾਹੀਦਾ ਵੀ ਮੰਨਦੇ ਆ ਕਿਤੇ ਕਿਤੇ ਨਾ ਕਿਤੇ ਕੈਂਡੀਡੇਟ ਨੂੰ ਕਿਤੇ ਕਿਤੇ ਨਾ ਪਾਰਟੀਆਂ ਨੂੰ ਸੈਕਰੀਫਾਈਸ ਕਰਨਾ ਪੈਂਦਾ, ਕਿਸੇ ਨਾ ਕਿਤੇ ਮਨ ਮੁਟਾਵ ਨੂੰ ਦੂਰ ਕਰਨ ਵਾਸਤੇ ਤੀਏ ਬੰਦੇ ਨੂੰ ਲੈ ਕੇ ਆਉਣਾ ਪੈਂਦਾ। ਪਰ ਜਦ ਕੋਈ ਵੀ ਇਲੈਕਸ਼ਨ ਆਉਂਦਾ ਨਾ, ਤੁਸੀਂ ਉਸ ਤੋਂ ਪਹਿਲਾਂ ਜੋ ਤੁਸੀਂ ਆਪਣੀ ਐਫਰਟਸ ਕਰ ਸਕਦੇ ਆ ਆਪਣੀ ਪਾਰਟੀ ਨੂੰ ਅਟਰੈਕਟ ਕਰਨ ਵਾਸਤੇ, ਲੋਕਾਂ ਨੂੰ ਅਟਰੈਕਟ, ਉਹ ਤੁਸੀਂ ਕਰੀ ਜਾਓ। ਲੇਕਿਨ ਜਦ ਇਲੈਕਸ਼ਨ ਆਉਂਦਾ ਫਿਰ ਤੁਹਾਨੂੰ ਇਕੱਠਾ ਹੋਣਾ ਪੈਂਦਾ।
ਹੂੰ
ਜਦ ਉੱਥੇ ਇਕੱਠੇ ਨਹੀਂ ਹੁੰਦੇ, ਖਿਲਾਰਾ ਪੈਂਦਾ। ਖਿਲਾਰਾ ਨੁਕਸਾਨ ਕਿਹਦਾ? ਸਿਰਫ ਸਾਡੇ ਸ਼ਹਿਰ ਦਾ, ਸਾਡੀ ਸਟੇਟ ਦਾ।
ਹੂੰ ਤੇ ਜਾਂਦੇ ਜਾਂਦੇ ਕੋਈ ਸੁਝਾਅ?
ਜਾਂਦੇ ਜਾਂਦੇ ਸੁਝਾਅ ਇਹੀ ਹੈ, ਸਾਰੇ ਕਰਾਲੀ ਦੇ ਨੌਜਵਾਨ ਵੀਰ ਇਕੱਠੇ ਰਹੋ, ਸਾਡੇ ਵਰਗੇ ਲੀਡਰਾਂ ਦੇ ਬਹਿਕਾਵੇ 'ਚ ਬਿਲਕੁਲ ਵੀ ਨਾ ਆਇਓ। ਆਪਣੇ ਸ਼ਹਿਰ ਦੀ ਤਰੱਕੀ ਵਾਸਤੇ ਹੀ ਆਪਣਾ ਮੈਮੋਰੈਂਡਮ ਤਿਆਰ ਕਰਕੇ ਰੱਖਿਓ। ਜਿਹੜਾ ਵੀ ਐਮ ਸੀ ਤੁਹਾਡੇ ਘਰ ਇਲੈਕਸ਼ਨ ਲੜਨ ਆ ਰਿਹਾ, ਉਹਨੂੰ ਪਹਿਲਾਂ ਕੁਐਸਚਨ ਕਰਿਓ ਕਿ ਜੀ ਮਹਾਰਾਜ, ਤੁਸੀਂ ਸਾਡੀ ਕੁਰਾਲੀ ਨੂੰ ਕਿਆ ਦੇਣ ਦਓਗੇ? ਨਾਲਿਆਂ ਤੱਕ ਸੀਮਿਤ ਨਾ ਰਹੋ, ਟੂਟੀਆਂ ਤੱਕ ਸੀਮਿਤ ਨਾ ਰਹੋ। ਇਹ ਬਹੁਤ ਬੜਾ ਮੁੱਦਾ ਦੱਸ ਹੁਣ ਦੇ ਕੇ ਜਾ ਰਹੇ ਹਾਂ ਅਸੀਂ। ਮੈਂ ਖੁਦ ਇਲੈਕਸ਼ਨ ਲੜਨਾ ਹੈ, ਪਰ ਮੈਂ ਆਪ ਚਾਹੁੰਦਾ ਵੀ ਲੋਕ ਇਸ ਪ੍ਰਤੀ ਜਾਗਰੂਕ ਹੋਣ। ਔਰ ਸਭ ਤੋਂ ਬੜਾ ਸੁਨੇਹਾ ਸਾਰੇ ਕੁਰਾਲੀ ਸ਼ਹਿਰ ਵਾਸੀਆਂ ਨੂੰ, ਇਸ ਵਾਰਡਬੰਦੀ ਦੇ ਖਿਲਾਫ ਤੁਹਾਨੂੰ ਉਤਰਨਾ ਪੈਣਾ, ਤਾਂ ਤੁਹਾਡੀ ਲੋੜ ਲੋਕਾਂ ਨੇ ਪੁੱਛ ਪਾਣੀ ਹੈ। ਇਹ ਵਾਰਡਬੰਦੀ ਨਹੀਂ ਹੈ, ਆਉਣ ਵਾਲੀ ਜਨਰੇਸ਼ਨ ਦੇ ਸਵਾਲੀਆ ਨਿਸ਼ਾਨ ਹੈ। ਆਧਾਰ ਕਾਰਡ, ਪਾਸਪੋਰਟ, ਸਰਟੀਫਿਕੇਟ, ਯੈਸ, ਉਹਨਾਂ ਦੇ ਸਰਟੀਫਿਕੇਟਸ, ਇਹਨਾਂ ਵਿੱਚ ਲੀਡਰਾਂ ਦਾ ਕੋਈ ਨੁਕਸਾਨ ਨਹੀਂ ਹੈ।
ਭਵਿੱਖ ਦਾ ਭਵਿੱਖ ਦਾ ਸਵਾਲ।
ਇਹ ਸਿਰਫ ਮਾਂ-ਬਾਪ ਦੀ ਜੇਬ ਦੇ ਉੱਪਰ ਡਾਕਾ ਪੈਣਾ। ਕਿਸੇ ਕੋਲ ਇੰਨਾ ਟਾਈਮ ਨਹੀਂ ਵੀ ਕੋਈ ਸੁਵਿਧਾ ਕੇਂਦਰ ਦੋ ਦਿਨ ਲਾਵੇ, ਚਾਰ ਦਿਨ ਲਾਵੇ, ਪਾਸਪੋਰਟ ਵਾਸਤੇ ਤਹਿਸੀਲ ਜਾਵੇ। ਇਹ ਬਹੁਤ ਔਖਾ ਕੰਮ ਹੈ ਅਵਤਾਰ ਜੀ।
ਹੂੰ
ਸਾਡੇ ਵਰਗੇ ਲੀਡਰਾਂ ਨੇ, ਤਿੰਨ ਚਾਰ ਬੰਦਿਆਂ ਨੇ ਬੜੇ ਲੀਡਰਾਂ ਨੂੰ ਜਾਂ ਛੋਟੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਜਾਂ ਆਪਣੇ ਸ਼ਹਿਰ ਦੇ ਕਈ ਵਧੀਆ ਕੈਂਡੀਡੇਟ ਨੂੰ ਹਰਾਉਣ ਵਾਸਤੇ ਇਹ ਕੰਮ ਕਰਿਆ। ਘਰ ਬੈਠ ਕੇ ਹੀ ਨਕਸ਼ਾ ਬਣਿਆ ਗਿਆ ਕੁਰਾਲੀ ਦਾ। ਕੁਰਾਲੀ ਦਾ ਨਹੀਂ, ਪੂਰੇ ਪੰਜਾਬ ਦਾ ਹਾਲ ਹੈ, ਪਰ ਅਸੀਂ ਤਾਂ ਕੁਰਾਲੀ ਦੀ ਗੱਲ ਕਰ ਸਕਦੇ ਹਾਂ।
ਹਾਂ ਬਿਲਕੁਲ, ਇਸ ਤਾਂ ਆਪਣੇ ਘਰ ਦੀ ਗੱਲ ਕਰਾਂਗੇ।
ਵੀ ਵਾਰਡਬੰਦੀ ਇਸ ਵਾਰੀ ਇੰਨੀ ਗੰਦੀ ਕਰਤੀ ਕਿ ਲੋਕ ਹੈਰਾਨ ਹੈ ਵੀ ਸਾਡੀ ਪੋਲੀਟੀਕਲ ਸੋਚ ਇੰਨੀ ਥੱਲੇ ਗਿਰ ਗਈ। ਜਿੱਤਣ ਵਾਸਤੇ ਹਰ ਬੰਦੇ ਨੇ ਯਾਨੀ ਕਿ ਘਰ ਬੈਠ ਕੇ ਨਕਸ਼ਾ ਬਣਾਤਾ ਸਾਡੀ ਕੁਰਾਲੀ ਦਾ। ਔਰ ਮੈਨੂੰ ਹੈਰਾਨੀ ਹੈ, ਮੈਂ ਕਦੇ ਕਿਸੇ ਬਾਰੇ ਮਾੜਾ ਨਹੀਂ ਕਹਿੰਦਾ, ਇੱਕ ਬੰਦੇ ਨੇ ਸਾਨੂੰ ਜ਼ਰੂਰ ਕਿਹਾ ਵੀ ਅਸੀਂ ਫਲਾਣੇ ਬੰਦੇ ਨੂੰ ਹਰਾਉਣ ਵਾਸਤੇ ਉਹਦਾ ਵਾਰਡ ਹੀ ਚੇਂਜ ਕਰਤੇ।
ਹੂੰ ਹੂੰ
ਇਹ ਤੋਂ ਮਾੜੀ ਸੋਚ ਸਾਡੀ ਕੁਰਾਲੀ ਵਾਸਤੇ ਹੋ ਨਹੀਂ ਸਕਦੀ।
ਹੋ ਨਹੀਂ ਸਕਦੀ।
ਵੀ ਜਿਹੜਾ ਬੰਦਾ ਪਹਿਲਾਂ ਹੀ, ਯਾਰ ਅਵਤਾਰ ਸਿੰਘ ਜੀ, ਥੋੜ੍ਹਾ ਜਿਹਾ ਮੈਂ ਲੰਬਾ ਹੋਰ ਲੈ ਕੇ ਜਾ ਰਹੇ ਹਾਂ, ਸਿਰਫ ਤੀਹ ਸਕਿੰਟ ਲੈਣੇ ਆ। ਜਿਹੜਾ ਬੰਦਾ ਆਪਣੇ ਵਾਰਡ 'ਚ ਸੈਕਿੰਡ ਟਰਮ ਨਹੀਂ ਨਾ ਪੂਰੀ ਕਰ ਸਕਦਾ, ਯਾਨੀ ਕਿ ਇੱਕ ਵਾਰੀ ਜਿੱਤਣ ਤੋਂ ਬਾਅਦ ਦੂਜੀ ਵਾਰੀ ਰਿਪੀਟ ਨਹੀਂ ਹੋ ਸਕਦਾ, ਉਹ ਲੀਡਰ ਹੀ ਨਹੀਂ ਹੈ।
ਹੂੰ
ਡਰਦੇ ਮਾਰੇ ਕਦੇ ਇੱਧਰ ਛਾਲ, ਕਦੇ ਉੱਧਰ ਛਾਲ, ਕਦੇ ਉੱਧਰ ਛਾਲ, ਨਥਿੰਗ।
ਬਿਲਕੁਲ ਬਿਲਕੁਲ ਬਿਲਕੁਲ
ਜਿਹੜਾ ਬੰਦਾ ਆਪਣੇ ਵਾਰਡ 'ਚ ਨਹੀਂ ਨਾ ਜਿੱਤ ਸਕਦਾ, ਡਬਲ ਰਿਪੀਟ ਨਹੀਂ ਹੋ ਸਕਦਾ, ਉਹ ਲੀਡਰ ਨਹੀਂ ਹੈ। ਉਹ ਸਿਰਫ ਘੜੇ ਦੀਆਂ ਮੱਛੀਆਂ ਭਾਲਦਾ। ਉਹ ਹੁਣ ਅਸੀਂ ਕੁਰਾਲੀ 'ਚ ਹੋਣ ਨਹੀਂ ਦੇਣਾ।
ਠੀਕ ਹੈ,
ਉਹ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ ਤੁਹਾਡਾ, ਧੰਨਵਾਦ ਜੀ। ਸੋ ਇਹ ਅਮਿਤ ਗੌਤਮ ਜੀ, ਜੋ ਕਿ ਸ਼ਹਿਰ ਕੁਰਾਲੀ ਦੀ ਸ਼ਾਨ ਹੈ। ਤੇ ਤੁਹਾਨੂੰ ਅੱਜ ਦਾ ਪ੍ਰੋਗਰਾਮ ਕਿਵੇਂ ਲੱਗਿਆ? ਵੀਡੀਓ ਨੂੰ ਹੋ ਸਕਿਆ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਲਦੀ ਕਿਸੇ ਹੋਰ ਸ਼ਖਸੀਅਤ ਨਾਲ ਮਿਲਾਂਗੇ। ਮਿਹਰਬਾਨੀ।